ਅਰਪਿਤ ਇਹ ਕਬੱਡੀ ਕੱਪ ਹੈ। ਪਰਮ ਪੂਜਨੀਕ ਮਹੰਤ ਬਾਬਾ ਬ੍ਰਹਮਦਾਸ ਜੀ ਦੇ ਅਸ਼ੀਰਵਾਦ ਦੇ ਸਦਕਾ ਇਹ ਕਬੱਡੀ ਖੇਡ ਟੂਰਨਾਮੈਂਟ ਮੇਰੇ ਵੀਰੋ ਅੱਜ ਚੱਲ ਰਿਹਾ ਹੈ। ਔਰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਤੇ ਧੰਨ ਧੰਨ ਬਾਬਾ ਭੁੰਮਨ ਸ਼ਾਹ ਜੀ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਮੇਲਾ ਹੈ। ਲੈ ਵੀ ਰੇਸ਼ਮ।
ਬਰਾੜ ਸਾਹਿਬ ਕਹਿ ਰਹੇ ਹੋ ਜੀ।
ਲਓ ਸਾਹਮਣੇ ਕਹਿੰਦੇ ਪਈ ਹੋਈ ਰੇਡ ਮੇਰੇ ਵੀਰੋ, ਇਹ ਹੈ ਨੌਜਵਾਨ ਗੱਭਰੂ ਕਹਿੰਦੇ ਪਾਉਂਦਾ ਹੋਇਆ ਰੇਡ। ਆਓ ਤਿੰਨ ਜਾਫੀ ਇਸ ਵੇਲੇ ਤਿਆਰ ਨੇ। ਲੁੰਡੇ ਵਾਲੀਆ ਵਿੱਕੀ ਰੇਡ ਪਾ ਕੇ ਵਾਪਸ ਆ ਰਿਹਾ ਹੈ। ਸੁੱਖੀ ਭਗਤੇ ਭਾਈ ਵਾਲਾ ਕਹਿੰਦੇ ਫੈਸਲਾ ਕਰ ਗਿਆ ਵੀ ਨੰਬਰ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਹੈ। ਲੈ ਵੀ ਹਰੇ ਸੱਚ ਤੇ ਸੱਚ ਹੀ ਰਹਿੰਦਾ ਹੈ, ਸੱਚ ਤੇ ਸੱਚ ਹੀ ਰਹਿੰਦਾ ਹੈ। ਆਓ ਇਸ ਵੇਲੇ ਪਈ ਹੋਈ ਰੇਡ, ਇਹ ਬਿੱਟੂ ਹੈ। ਲਗਾਤਾਰ ਜੱਫੇ ਲੱਗ ਰਹੇ, ਇੱਕ ਵਾਰੀ ਤਾੜੀਆਂ ਮਾਰ ਦਿਓ ਮੁੰਡੇ ਲਈ ਮੇਰੇ ਵੀਰੋ। ਇਹ ਹੈ ਨੌਜਵਾਨ ਲੁੰਡੇ ਵਾਲੀਆ ਬਿੱਟੂ। ਇਸ ਵੇਲੇ ਭਿੰਡਰਾਂ ਵਾਲਾ ਗੱਭਰੂ ਰੇਡ ਪਾ ਰਿਹਾ ਦਿਆ ਕਲਾਂ ਤੇ ਮੇਰੇ ਵੀਰੋ। ਕਿਸ਼ਨਪੁਰਾ ਤਲਵੰਡੀ ਦਾ ਇਲਾਕਾ ਹੈ, ਕਹਿੰਦੇ ਦਿਆ ਕਲਾਂ ਪਿੰਡ ਹੈ, ਪਰ ਇਸ ਵੇਲੇ ਸਿੰਘ ਸਰਦਾਰ ਕੋਸ਼ਿਸ਼ ਕਰੇਗਾ ਠੱਲਣ ਦੀ, ਪਰ ਦੇਖ ਰਹੇ ਮੁੰਡਾ ਭਿੰਡਰਾਂ ਵਾਲਾ ਬੜਾ ਤੇਜ਼ ਹੈ, ਬੜਾ ਸਪੀਡੀ ਹੈ। ਆਓ ਦੇਖ ਰਹੇ ਵੀ ਧੂੜਾਂ ਉੱਡ ਰਹੀਆਂ ਨੇ, ਪਰ ਨੰਬਰ ਜਿਹੜਾ ਪੁੱਜ ਜਾਏਗਾ ਫਿਰ ਮੱਲ ਮਾਰ ਲੈ ਵੱਡੀ। ਜੇ ਬੁਲਟ ਟਰੈਕਟਰ ਜਿੱਤਣੇ ਨੇ ਫਿਰ ਖੇਡਦਾ ਰਹਿ ਕਬੱਡੀ, ਜੇ ਬੁਲਟ ਟਰੈਕਟਰ ਜਿੱਤਣੇ ਨੇ
ਫਿਰ ਖੇਡਦਾ ਰਹਿ ਮੱਲਾ ਕਬੱਡੀ। ਬਾਕੀ ਉਹਨਾਂ ਦੇ ਨਾਮ ਜਿਹੜੇ ਦਿੱਤੇ ਜਾ ਰਹੇ ਆ ਮੇਰੇ ਵੀਰੋ, ਕਬੱਡੀ ਖੇਡ ਦੁਨੀਆ ਦੀ ਕਹਿੰਦੇ ਬੜੀ ਮਹਿੰਗੀ ਅਨਮੋਲੀ ਖੇਡ ਬਣ ਚੁੱਕੀ ਹੈ। ਵਿਦੇਸ਼ਾਂ ਦੇ ਵੀ ਇਹ ਲੱਗਦੇ ਖੇਡ ਕਬੱਡੀ ਦੀ ਬਦੌਲਤ ਖਿਡਾਰੀਆਂ ਦੇ। ਪਰ ਆਹ ਨੌਜਵਾਨ ਜੀਤੂ ਇਸ ਵੇਲੇ ਕਹਿੰਦੇ ਭਿੰਡਰ ਕਲਾਂ ਵਾਲਾ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਮੈਂ ਬੇਨਤੀ ਕਰ, ਇਹ 65 ਕਿਲੋ ਵਾਲੇ ਧਿਆਨ ਦਿਓ। ਇੱਕ ਤੇ
ਵਜਨੀ ਕਬੱਡੀ ਦਾ ਕਹਿੰਦੇ ਮਹਾਨ ਜਾਫੀ ਮੇਰੇ ਵੀਰੋ ਆਪਣੇ ਸਮੇਂ ਦਾ, ਭਗਤਿਆਂ ਵਾਲਾ ਸੁੱਖੀ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ। ਆਹ ਨੌਜਵਾਨ ਜਗਜੀਤ ਇਸ ਵੇਲੇ ਕਰਦਾ ਕੋਸ਼ਿਸ਼ ਟੱਕਰਨ ਦੀ। ਇੱਕ ਪਾਸੇ ਹਮੀਰ ਲੁੰਡੇ ਵਾਲਾ ਤੇ ਭਿੰਡਰ ਕਲਾਂ, 55 ਕਿਲੋ ਵਰਗ ਫਾਈਨਲ ਦੀਆਂ ਟੀਮਾਂ ਜਿਹੜੀਆਂ ਖੇਡ ਮੈਦਾਨਾਂ ਵਿੱਚ ਆ ਜਾਣ। ਕਬੱਡੀ 55
ਨੇ, ਪਰ ਇਸ ਵੇਲੇ ਗਿੱਦੜਬਾਹੇ ਦਾ ਇਲਾਕਾ ਸ਼ਖਸੀਅਤਾਂ ਦਾ ਸਤਿਕਾਰ ਕਰਦੇ ਆ ਮੇਰੇ ਵੀਰੋ। ਮਹਾਂਪੁਰਸ਼ਾਂ ਨੂੰ ਜੀ ਆਇਆਂ ਕਹਿੰਦੇ ਆ। ਬਾਬਾ ਬ੍ਰਹਮਦਾਸ ਜੀ ਮਹਾਂਪੁਰਸ਼ ਉਚੇਚੇ ਤੌਰ ਤੇ ਪੁੱਜੇ ਹੋਏ ਨੇ।
ਜਗਦੀਪ ਸਿੰਘ ਜੀ ਗੋਲਡੀ ਕੰਬੋਜ ਇਸ ਇਲਾਕੇ ਦਾ ਮਾਣ ਹੈ ਮੇਰੇ ਵੀਰੋ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚ ਚੁੱਕੇ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਮੈਂ ਬੇਨਤੀ ਕਰ ਰਿਹਾ, 55 ਕਿਲੋ ਤੇ ਭਿੰਡਰ ਕਲਾਂ ਬਹੁਤ ਵਾਰੀ ਸੱਦਾ ਦਿੱਤਾ ਮੇਰੇ ਵੀਰੋ। ਲੁੰਡੇ ਵਾਲਾ ਮੈਚ ਆ ਉਹ ਲੱਖੂ ਵਾਲਾ ਤੇ ਰਾਣੀ ਵਾਲਾ, ਜੇ ਟੀਮਾਂ 65।
ਇਸ ਨੌਵੇਂ ਕਬੱਡੀ ਟੂਰਨਾਮੈਂਟ ਦੀਆਂ ਸਭ ਨੂੰ ਮੁਬਾਰਕਾਂ ਔਰ ਹੱਥ ਜੋੜ ਕੇ ਬਾਬਾ ਜੀ ਨੂੰ ਪ੍ਰਣਾਮ ਕਰਦੇ ਹਾਂ। ਬਾਬਾ ਜੀ, ਤੁਹਾਡਾ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ।
ਕਿਉਂਕਿ ਗੁਰੂ ਸਾਹਿਬਾਨ ਦੇ ਆਸ਼ੀਰਵਾਦ ਨਾਲ ਹੀ ਅਸੀਂ ਇੱਥੋਂ ਤਾਈਂ ਕਾਮਯਾਬ ਵੀ ਹੋਏ ਔਰ ਪਿੰਡ ਦੀ ਤਰੱਕੀ ਵੀ ਇੱਕ ਦੂਜੇ ਨਾਲ ਮਿਲ ਕੇ ਕਰਾ ਸਕਦੇ ਹਾਂ। ਸੋ ਬਾਬਾ ਜੀ, ਦੋ ਤਿੰਨ ਬੇਨਤੀਆਂ ਇਹਨਾਂ ਨੇ ਕਹੀਆਂ, ਮੈਂ ਤੁਹਾਡੇ ਸਾਹਮਣੇ ਪੰਚਾਇਤ ਸਾਹਮਣੇ ਰੱਖਣਾ ਚਾਹੁੰਦਾ। ਇੱਕ ਤਾਂ ਸਾਡੀ ਜਿਹੜੀ ਆ ਕੰਧ ਹੈ ਬਾਬਾ ਜੀ, ਇਹ ਅਸੀਂ 5 ਲੱਖ ਰੁਪਈਆ ਪਾ ਤਾ, ਉਹਦਾ ਟੈਂਡਰ ਹੋ ਜਾਣਾ ਜੀ, ਮਹੀਨੇ ਡੇਢ ਤੱਕ ਅਸੀਂ ਸ਼ੁਰੂ ਕਰਾ ਦਿਆਂਗੇ, ਅਗਲੇ ਮਹੀਨੇ ਤੋਂ ਪਹਿਲਾਂ ਪਹਿਲਾਂ।
ਬੋਲੇ ਗੁਰੂ ਬਾਬਾ ਭੁੰਮਣ ਸ਼ਾਹ ਮਹਾਰਾਜ ਕੀ।
ਔਰ ਇੱਕ ਬਾਬਾ ਜੀ ਪਿੰਡ ਦੇ ਛੱਪਰਾਂ 'ਚ 10 ਲੱਖ ਰੁਪਈਆ ਪਾਇਆ ਸੀ, ਉਹ ਜਿੱਥੇ ਜਿਵੇਂ ਕਹਿਣਗੇ ਉਵੇਂ ਆਪਾਂ ਕਰ ਦਿਆਂਗੇ ਜੀ। ਇੱਕ ਬਾਬਾ ਜੀ ਇਹਨਾਂ ਨੇ ਲਾਇਬ੍ਰੇਰੀ ਮੰਗੀ ਹੈ ਸਾਡੇ ਤੋਂ, ਅਗਲੀਆਂ ਲਾਇਬ੍ਰੇਰੀਆਂ 'ਚ ਤੁਹਾਡੀ ਹਾਜ਼ਰੀ 'ਚ ਜੋ ਵੀ ਇਹਨਾਂ ਨੂੰ ਕਹਿੰਦੇ ਨੇ ਅਗਲੀ ਲਾਇਬ੍ਰੇਰੀ ਆਉਣਗੇ ਆਪਣੇ ਕੋਲ, ਉਹਦੇ ਤੁਹਾਡੇ ਪਿੰਡ ਦੀ ਪ੍ਰਾਇਓਰਟੀ ਤੇ ਲਾਇਬ੍ਰੇਰੀ ਅਸੀਂ ਦੇ ਦਿਆਂਗੇ। ਪਰ ਇੱਕ ਬਾਬਾ ਜੀ ਸਭ ਤੋਂ ਵੱਡਾ ਕੰਮ ਹੈ ਪਿੰਡ 'ਚ ਦਾਣਾ ਮੰਡੀ ਦਾ, ਉਹ ਇਹਨਾਂ ਨੇ ਕਾਗਜ਼ ਕੱਲ੍ਹ ਕੰਪਲੀਟ ਕਰਤੇ ਹੈ ਜੀ, ਉਹਦਾ ਪ੍ਰੋਪਰ ਸਰਵੇ ਹੋ ਕੇ ਜਦੋਂ ਪੂਰੇ ਪੇਪਰ ਕੰਪਲੀਟ ਹੋ ਗਏ, ਅਗਲੀ ਵਾਰੀ ਮਹਾਰਾਜ ਕਿਰਪਾ ਜਦੋਂ ਤੁਸੀਂ ਆਓਗੇ ਸ਼ਾਇਦ ਉਦੋਂ ਪਹਿਲਾਂ ਉਹਦਾ ਵੀ ਨੀਂਹ ਪੱਥਰ ਰਖਾ ਦਈਏ। ਤੁਹਾਡਾ ਆਸ਼ੀਰਵਾਦ ਚਾਹੀਦਾ ਬਾਬਾ ਜੀ, ਬਸ ਬਾਕੀ ਕਿਰਪਾ ਹੈ, ਤੁਹਾਡੇ ਆਸਰੇ ਉੱਡੇ ਫਿਰਦੇ ਆ। ਪਰ ਬਾਬਾ ਜੀ, ਇਸ ਦਰਬਾਰ ਤੇ ਖੜ ਕੇ ਤੁਹਾਨੂੰ ਇਹ ਵਿਸ਼ਵਾਸ ਦਵਾ ਸਕਦੇ ਹਾਂ ਵੀ 3 ਸਾਲ, 2.75 ਸਾਲ ਅੱਗੇ ਮੌਕਾ ਮਿਲਿਆ ਸੀ ਤੁਹਾਡੇ ਪੁੱਤਰ ਨੂੰ, ਪਰ ਕੋਈ ਇਹ ਨਹੀਂ ਕਹਿ ਸਕਦਾ ਵੀ ਕਿਸੇ ਬੰਦੇ ਤੇ ਨਜਾਇਜ਼ ਪਰਚਾ ਗੋਡੀ ਨੇ ਕਰਾਇਆ, ਮੈਂ ਦਰਬਾਰ ਤੇ ਖੜ ਕੇ। ਇਹੀ ਕੋਸ਼ਿਸ਼ ਵੀ ਰੱਖੂੰਗਾ ਵੀ 2 ਸਾਲ ਮੇਰੀ ਟੈਨਿਓਰ 'ਚ ਇਹ ਕੰਮ ਨਾ ਆਵੇ। ਹੋਰ 100 ਗਲਤੀਆਂ ਬੰਦੇ ਤੋਂ ਹੋ ਸਕਦੀਆਂ, ਪਰ ਜਦੋਂ ਕਿਸੇ ਤੇ ਨਜਾਇਜ਼ ਪਰਚਾ ਹੁੰਦਾ ਨਾ, ਕੱਲਾ ਇੱਕ ਬੰਦਾ ਸਰਵਾਈਵਲ ਨਹੀਂ ਕਰਦਾ, ਪਿੱਛੇ ਕਿੰਨਾ ਪਰਿਵਾਰ, ਰਿਸ਼ਤੇਦਾਰ ਇੰਨੇ ਤੰਗ ਹੁੰਦੇ ਜੀ, ਉਹ ਤੁਹਾਨੂੰ ਬਾਬਾ ਜੀ ਬੜੀ ਚੰਗੀ ਤਰ੍ਹਾਂ ਪਤਾ ਹੀ ਹੈ ਜੀ। ਸੋ ਤੁਹਾਡੇ ਆਸ਼ੀਰਵਾਦ ਸਦਕਾ ਆਪਦੇ ਹਲਕੇ ਦੀ ਤੁਸੀਂ ਆਉਂਦੇ ਰਹਿੰਦੇ ਹੋ, ਫਿਰ ਵੀ ਅਗਲੀ ਵਾਰੀ ਮੇਰੀ ਬੇਨਤੀ ਤੁਹਾਨੂੰ ਫੇਰ ਹੈ ਜੀ, ਅਗਲੀ ਵਾਰੀ ਤੁਸੀਂ ਮੇਰੇ ਕੋਲ ਜ਼ਰੂਰ ਆਉਣਾ ਜੀ। ਇੰਨਾ ਹੀ ਕਹਿੰਦਾ ਤੁਹਾਡਾ ਸਾਰਿਆਂ ਦਾ, ਬੋਲ ਬਾਬਾ ਭੁੰਮਣ ਸ਼ਾਹ ਮਹਾਰਾਜ ਕੀ, ਬੋਲੀਏ ਬਾਬਾ ਬ੍ਰਹਮਦਾਸ ਮਹਾਰਾਜ ਕੀ। ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਤਨਾਮ ਸਟੀਲ ਵਾਲਾ ਬਹੁਤ ਵਧੀਆ ਬੋਲ ਬੋਲ ਕੇ ਗਏ ਆ। ਵੱਡਾ ਧੰਨਵਾਦ ਸਾਰੇ ਬੁਲਾਰਿਆਂ ਦਾ, ਸਾਰੇ ਰੈਫਰੀ ਸੁੱਖੀ ਭਗਤਾ। ਭਾਈ ਵਾਲਾ ਸੂਰਜ ਕਹਿੰਦੇ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਬਲਜੀਤ ਤੇ ਬਿੱਲੇ ਦੀ ਔਰ ਟੱਕਰ ਮੇਰੇ ਮਿੱਤਰੋ ਸਾਹਮਣੇ ਦੇਖਾਂਗੇ। ਇਹ ਕੋਟ ਭਾਈ ਵਾਲਾ।
ਲਓ ਪਹਿਲੀ ਰੇਡ ਆ ਭਲਵਾਨ ਆ ਵੱਡੇ ਪੱਧਰ ਦੀ, ਖੇਡ ਮੈਦਾਨ ਦਾ ਬੜਾ ਮੁਕਾਬਲਾ ਸਖਤ ਹੈ, ਪਰ ਪੁਆਇੰਟ ਰੇਡਰ ਦੇ ਖਾਤੇ। ਚੜ੍ਹ ਧਰਤੀ। ਲਓ ਸੀਮਾ ਕਬੱਡੀ ਪਾ ਰਹੀ ਹੈ 16 ਨੰਬਰ ਕਿੱਟ ਦੇ ਵਿੱਚ, ਕਦੇ ਹਰਿਆਣੇ ਦੇ ਵਿੱਚ, ਕਦੇ ਮਾਝੇ ਵਿੱਚ, ਕਦੇ ਦੁਆਬੇ ਦੇ ਵਿੱਚ, ਪਰ ਕਹਿੰਦੇ ਵੀ ਉਧਰਲੇ ਪਾਸੇ ਚੜ੍ਹਦੀ ਕਲਾ ਵਾਲੇ ਅੱਜ ਚੜ੍ਹਦੀ ਕਲਾ 'ਚ ਰਹਿਣਗੇ, ਅੱਜ ਚੜ੍ਹਦੀ ਕਲਾ 'ਚ ਰਹਿਣਗੇ। ਆਹ ਲੱਗ ਗਿਆ।
ਪਾ ਰਹੀ ਆ। ਆਹ 4 ਨੰਬਰ ਕਿੱਟ ਦੇ ਵਿੱਚ ਡਿੰਪਲ ਦੀ ਪਾਈ ਹੋਈ ਕਬੱਡੀ ਤੇ ਇੱਕ ਪਾਸੇ ਜੱਸੂ ਭਲਵਾਨ, ਪਰ ਇਧਰਲੇ ਪਾਸੇ ਦੇਖਾਂਗੇ ਇਹ ਪੀਤੂ ਟਰਾਈ ਕਰਦੀ ਆ। ਆਹ ਦੇਖਾਂਗੇ ਬਰਾਬਰ ਦੀਆਂ ਭਾਜੀਆਂ, ਪੀਤੂ ਨੇ ਕਹਿੰਦੇ ਮੋੜ ਦਿੱਤੀਆਂ ਮੇਰੇ ਮਿੱਤਰੋ ਕਿ ਫੋਕਾ ਵਾਅਦਾ ਨਹੀਂ ਕਰੀਦਾ, ਅੰਬਰੋਂ ਤਾਰੇ ਤੋੜਨ ਦਾ। ਹਿੱਕਾਂ ਦੇ ਪਈ ਹੋਈ ਰੇਡ ਤੇ ਪਰਲੀ ਕੰਨੀ ਤੇ ਰਜਨੀ, ਵਿਚਾਲੇ ਕਹਿੰਦੇ ਸਿਮਰਨ। ਆਹ ਦੇਖਾਂਗੇ
ਸ਼ਰਨ ਤੇ ਮਨਦੀਪ ਕੌਰ। ਆਹ ਦੇਖਾਂਗੇ, ਆਹ ਸਿਮਰਨ, ਆਹ ਦੇਖਾਂਗੇ, ਇਹਨੇ ਵੀ ਕਹਿੰਦੇ ਬਰਾਬਰ ਦੀ ਭਾਜੀ ਮੋੜ ਦਿੱਤੀ ਮੇਰੇ ਮਿੱਤਰੋ, ਕਿ ਗੁੱਟ ਫੜ ਕੇ ਮਾਰੇ ਕੈਂਚੀ, ਕਹਿੰਦੇ ਪ੍ਰੇਮ ਝਨੇਰਾਂ ਦਾ, ਆ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਖੇਡ ਕਬੱਡੀ ਖੇਡਣਾ।
ਕਬੱਡੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਛੋਟੀ ਮੁੱਠੀ 'ਚ ਲੈ ਕੇ ਖੁਸ਼ੀਆਂ ਨਾਲ ਆਉਂਦੀਆਂ ਨੇ, ਤਾਰੇ ਵੀ ਨੀਵੀਂ ਪਾ ਲੈਂਦੇ ਜਦ ਗੀਤ ਗਾਉਂਦੀਆਂ ਨੇ। ਕਿਸਮਤ ਦੇ ਤਾਲੇ ਖੋਲ੍ਹਣ ਵਾਲੀਆਂ ਇਹ ਕੁੰਜੀਆਂ ਹੁੰਦੀਆਂ ਨੇ। ਧੀਆਂ ਪਰੀਆਂ ਵਰਗੀਆਂ ਨੇ, ਆਹ ਧੀਆਂ ਪਰੀਆਂ ਹੁੰਦੀਆਂ ਨੇ, ਧੀਆਂ ਪਰੀਆਂ ਵਰਗੀਆਂ ਨੇ, ਧੀਆਂ ਪਰੀਆਂ ਹੁੰਦੀਆਂ ਨੇ। ਆਹ ਵਾਲੀ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਚਾਰ ਜਾਫੀ ਚੜ੍ਹਦੀ ਕਲਾ ਸਪੋਰਟਸ ਕਲੱਬ ਦੀਆਂ ਖਿਡਾਰਨਾਂ। ਹੁਣ ਲੱਗੂ ਜੱਫਾ ਕਿ ਨਹੀਂ? ਹੋ ਗਿਆ ਮੈਚ ਚੋਟੀ ਦਾ। ਆਹ ਇਧਰਲੇ ਪਾਸੇ ਕਹਿੰਦੇ ਵੀ ਸਿੱਧੀ ਲਾ ਲਾ ਕੇ, ਪਰ ਪੁਆਇੰਟ ਰੇਡਰ ਦੇ।
ਮੋਗੇ ਨੂੰ ਜਾਂਦੇ ਆ ਤੇ ਔਲਖਾਂ ਪਿੰਡ ਮੇਰੇ ਮਿੱਤਰੋ, ਆਹ ਸਾਹਮਣੇ ਦੇਖਾਂਗੇ ਔਲਖਾਂ ਵਾਲੀ ਮੁਟਿਆਰ 4 ਨੰਬਰ ਕਿੱਟ ਦੇ ਵਿੱਚ ਆਹ ਕਬੱਡੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਧੀ ਹੋਈ ਆ ਕਿ ਵਾਂਗ ਲਾੜਿਆਂ ਸਜਾ ਕੇ ਦਾਦੀ ਤੋਰਿਆ, ਫੁੱਲਾਂ ਜਿਹੇ ਪੋਤਿਆਂ ਨੂੰ, ਬੜਾ ਔਖਾ ਹੈ ਸ਼ਹੀਦੀ ਲਈ ਤੋਰਨਾ ਜਿਗਰ ਦਿਆਂ ਟੋਟਿਆਂ ਨੂੰ, ਬੜਾ ਔਖਾ ਹੈ ਸ਼ਹੀਦੀ ਲਈ ਤੋਰਨਾ ਜਿਗਰ ਦਿਆਂ ਟੋਟਿਆਂ ਨੂੰ।
ਬੜਾ ਔਖਾ ਸ਼ਹੀਦੀ ਲਈ ਤੋਰਨਾ ਜਿਗਰ ਦੇ ਟੋਟਿਆਂ ਦੀਆਂ ਪੰਚਾਇਤਾਂ, ਸਰਪੰਚ ਸਾਹਿਬ, ਨਵੇਂ ਮੁੰਡੇ ਕਮੇਟੀ 'ਚ ਹੋਂਦ 'ਚ ਆਏ ਆ, ਬਹੁਤ ਵੱਡੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਵਧੀਆ ਮੈਚ ਹਰਿਆਣੇ ਤੇ ਪੰਜਾਬ ਦਾ ਖੇਡਿਆ ਜਾ, ਸੋ ਪੰਜਾਬ ਦੀ ਟੀਮ ਦੇ ਖਿਡਾਰਨ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ ਰਿੰਕੂ।
ਲਓ, ਔਲਖਾਂ ਵਾਲੀ ਮੁਟਿਆਰ ਕਹਿੰਦੇ ਕਬੱਡੀ ਪਾ ਰਹੀ ਆ। ਫਰੀਦਕੋਟ ਦਾ ਇਲਾਕਾ ਮੇਰੇ ਮਿੱਤਰੋ, ਬਾਬੇ ਫਰੀਦ ਦੀ ਧਰਤੀ ਆ ਕਿ ਫਰੀਦਾ ਖਾਕ ਨਾ ਨਿੰਦੀਏ, ਖਾਕ ਜੇਡ ਨਾ ਕੋਏ, ਜਿਉਂਦਿਆਂ ਪੈਰਾਂ ਥੱਲੇ ਤੇ ਮੋਇਆਂ ਉੱਪਰ ਹੋਏ, ਜਿਉਂਦਿਆਂ ਪੈਰਾਂ ਥੱਲੇ ਤੇ ਮੋਇਆਂ ਉੱਪਰ ਹੋਏ। ਨੌਜਵਾਨ ਮੁਟਿਆਰ ਨੇ ਐਨ ਕਹਿੰਦੇ ਚੋਟੀ ਦਾ ਜੱਫਾ ਲਾਇਆ। ਕਬੱਡੀ ਕਬੱਡੀ ਕਰਦੀ ਮੁਟਿਆਰ ਕਹਿੰਦੇ ਫਿਰ ਖੇਡ ਦੇ ਮੈਦਾਨ ਦੇ ਵਿੱਚ ਵਧੀ ਹੋਈ ਆ। ਸਾਹਮਣੇ ਦੇਖਾਂਗੇ ਵੀ ਕਿਹੜੀ ਮੁਟਿਆਰ ਹੁਣ ਜੱਫਾ ਲਾ ਕੇ, ਆਹ ਦੇਖਾਂਗੇ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਊਗੀ ਕਿ ਮਾਂ ਮਰੇ ਤਾਂ ਪੇਕੇ ਮੰਦਾ ਹੈ ਮੇਲਾ, ਭਾਈ ਭਾਈ ਦੇ ਦਰਦੀ ਹੁੰਦੇ ਤੇ ਭਾਈ ਭਾਈ ਦੀਆਂ ਬਾਹਾਂ, ਉਹ ਪਿਓ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ, ਉਹ ਪਿਓ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ। ਉਹ ਸਾਹਮਣੇ ਵਾਲਾ ਵੀ ਕਹਿ ਦਿੰਦੇ ਆ, ਉਹ ਬਰਗਾੜੀ ਦੇ ਲਾਗੇ ਕਰਕੇ ਵਸਿਆ ਪਿੰਡ ਬਹਿਬਲ ਖੁਰਦ। ਪਰ ਸਾਹਮਣੇ ਦੇਖਾਂਗੇ ਸ਼ੌਕਤ ਕਹਿੰਦੇ ਕਬੱਡੀ ਪਾ ਰਹੀ ਆ ਖੇਡ ਦੇ ਮੈਦਾਨ ਦੇ ਵਿੱਚ। ਦੂਸਰੇ ਪਾਸੇ ਦੇਖਾਂਗੇ ਟੱਕਰ ਕਹਿੰਦੇ ਇੱਕ ਕੰਨੀ ਤੋਂ ਹੋਈ ਆ। ਆਓ ਦੇਖਾਂਗੇ ਦੋ ਖਿਡਾਰਨਾਂ ਦੇ ਦਰਮਿਆਨ ਆਹ ਹੁੰਦੀ ਹੋਈ ਜਦੋਂ ਜੈ ਤੇ ਨਾਲ ਮੈਂ ਬੇਨਤੀ ਕਰੂੰਗਾ ਵੀ ਕਲਿਆਣ ਸੁੱਖਾ, ਇਹ ਦੋਨੇ ਟੀਮਾਂ ਆ ਜਾਣ, ਢਿੱਲਵਾਂ ਕਾਲਜ ਤੇ ਕਲਿਆਣ ਸੁੱਖਾ। ਉਧਰਲੇ ਪਾਸੇ ਲੱਕੀ ਡਰਾ ਜਿਹੜੇ ਉਹ ਕੱਢਣੇ ਆ। ਬਾਈ ਕਹਿੰਦੇ ਵੀ ਘੰਟਾ ਕੁ ਹੋਰ ਅਸੀਂ ਪਰਚੀਆਂ ਕੱਟਣੀਆਂ, ਉਸ ਤੋਂ ਬਾਅਦ ਬੰਦ ਕਰ ਦੇਣੀਆਂ। ਜੇ ਕਿਸੇ ਨੇ ਕਿਸਮਤ ਅਜਮਾਉਣੀ ਹੋਵੇ ਤਾਂ ਪਰਚੀ ਜਿਹੜੀ ਪਾ ਸਕਦਾ, 100 ਰੁਪਈਆ। ਹਰਿਆਣੇ ਵਾਲੀ ਮੁਟਿਆਰ ਤੇ ਮੈਕ ਤੇ ਸਾਗਰ ਬਾਈ।
ਇੱਕ ਹੋਰ ਬਹੁਤ ਵੱਡੀ ਬੇਨਤੀ ਹੈ, ਜਿਹੜੀ ਟੀਮ ਮੇਰੇ ਵਾਲੇ ਪਾਸੇ ਖੇਡ ਰਹੀ ਔਲਖ ਕਾਹਨ ਸਿੰਘ ਜੀ ਵੈਲਫੇਅਰ ਸੁਸਾਇਟੀ ਔਲਖ ਫਰੀਦਕੋਟ।
ਉਹ ਸੂਚਨਾ ਕਰਾ ਰਹੇ ਆ, ਜੋ ਅੰਗਹੀਣਾਂ ਦੇ ਅੰਗ ਬਿਲਕੁਲ ਨਹੀਂ ਹੁੰਦੇ, ਇਹ ਸਾਰੀ ਟੀਮ ਕਿਰਾਇਆ ਵੀ ਹੈ ਨਹੀਂ, ਕਿਰਾਇਆ ਵੀ ਦੇਣਗੇ ਪੱਲੋਂ। ਜੇ ਤੁਹਾਡੇ ਕੋਲ ਸਾਧਨ ਵੀ ਹੈ ਨਹੀਂ ਤੇ ਤੁਹਾਨੂੰ ਘਰੇ ਵੀ ਛੱਡ ਕੇ ਆਉਣਗੇ। ਇੱਕ ਵਾਰੀ ਤਾੜੀ ਮਾਰ ਦਿਓ ਵੱਡੀ ਸਾਰੀ। ਆਹ ਸੇਵਾ ਬਹੁਤ ਵੱਡੀ ਸੇਵਾ। ਆਹ ਮੁੰਡਾ ਮੇਰੇ ਕੋਲ ਅੰਗਹੀਣ ਖੜਾ, ਲੈ ਵੀ ਤੇਥੋਂ ਬੋਹਣੀ ਕਰ ਦਈਏ ਪਹਿਲਾਂ ਹੀ ਆਪਾਂ। ਇੱਧਰ ਸਾਡੇ ਕੋਚ ਸਾਹਿਬ ਸੋਨੇ ਪਾਇਆ, ਇੱਧਰ ਨਾਲ ਨੰਬਰ ਬਾਈ ਦਾ ਨੰਬਰ ਨੋਟ ਕਰੋ ਜੀ ਇਹਨਾਂ ਦਾ, 94 172 ਤੋਂ ਆ ਜੀ ਚੱਲ ਕੇ ਬਾਬੇ ਭੂਮਨ ਸ਼ਾਹ ਦੀ ਕਿਰਪਾ ਹੋਈ ਹੈ ਤੇ ਅਨਾਉਂਸਮੈਂਟ ਵੀ ਹੋ ਗਈ ਹੈ। ਲੈ ਵੀ ਸੋਨੇ ਕਹਿ ਦੇ ਜ਼ਰੂਰ ਆਪਾਂ ਬਰੌਡੀ ਅੰਗ ਲਾਉਣਾ। ਹਾਂਜੀ।
ਹੈਲੋ, ਲੜਕੀਆਂ ਦੀ ਟੀਮਾਂ ਨੂੰ ਲਾਸਟ ਕਾਲ ਹੈ 5 ਮਿੰਟ ਦੀ। ਜੇਕਰ ਕੋਈ ਟੀਮ ਰਹਿ ਗਈ ਹੈ ਤਾਂ ਐਂਟਰ ਹੋ ਸਕਦੀ ਹੈ।
ਲਾਸਟ
Fazilka ਦੀ ਟੀਮ ਬਾਈ ਹੈ ਲੜਕੀਆਂ ਦੀ।
ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਲੈਂਡਮਾਰਕ ਤੋਂ। ਮੈਚ ਆ ਰਿਹਾ ਫਾਈਨਲ ਦੇ ਵਿੱਚ। ਪੰਜ ਦੇਖਦੇ ਵੀ ਕੀ ਵਿਉਂਤ ਬਣਦੀ ਹੈ। ਬਹੁਤ ਹੀ ਵਧੀਆ ਮੈਚ, ਨਾਮੀ ਖਿਡਾਰਨਾਂ ਇਸ ਮੈਦਾਨ ਤੇ ਪਹੁੰਚ ਚੁੱਕੀਆਂ ਨੇ। ਲੈ ਵੀ ਰਿੰਕੂ, ਨੇੜੇ ਆ ਢੇਰੀਆਂ ਦੇ, ਆ ਮੈਚ ਵਧੀਆ ਖੇਡਿਆ ਜਾ ਰਿਹਾ ਹੈ।
ਮੈਂ
ਝੋਲੀ ਨਾ ਬਾਹਾਂ ਲਾਉਣ ਦਾ, ਜਦੋਂ ਬੰਦਾ ਭੱਜਦਾ ਹੁੰਦਾ ਨਾ, ਭੱਜਣ ਤੋਂ ਬਾਅਦ ਰੁਕਦਾ ਹੁੰਦਾ ਤੇ ਦੋ ਬਾਹਾਂ ਬ੍ਰੇਕ ਦਾ ਕੰਮ ਕਰਦੀਆਂ। ਇਹਦੇ ਇੱਕ ਹੀ ਬਾਂਹ, ਇਹਦੇ ਨਾਲ ਦੀ ਤਾੜੀ ਮਾਰੋ ਵੱਡੀ ਸਾਰੀ ਜ਼ੋਰ ਨਾਲ, ਜਿਹਨੂੰ ਮਾਲਕ ਨੇ ਦੋ ਹੱਥ ਦਿੱਤੇ ਆ। ਹਾਂਜੀ ਰਿੰਕੂ ਜੀ।
ਲਓ ਸਾਹਮਣੇ ਦੇਖਾਂਗੇ, ਕਹਿੰਦੇ ਖੁਸ਼ੀ ਨੇ ਕਬੱਡੀ ਪਾਈ ਸੀ, ਇਹ ਮੈਨੂੰ ਲੱਗ ਆਇਆ।
ਲਓ ਸੁੱਖੀ ਫਲੇੜੇ ਵਾਲੀ ਕਬੱਡੀ ਪਾਉਣ ਲਈ ਵਧਦੀ ਜਾ ਰਹੀ ਹੈ। ਸੰਗਰੂਰ ਦੀ ਧਰਤੀ ਹੈ, ਪਰ ਸੰਗਰੂਰ ਦਾ ਇਤਿਹਾਸ ਬਹੁਤ ਵੱਡਾ, ਪੜ੍ਹ ਕੇ ਦੇਖਿਓ ਜੇ ਵੀ ਲੰਡਨ ਵਿੱਚ ਜਾ ਕੇ ਕਿਹਦੀ ਹਿੱਕ ਫੂਕੀ ਸੀ। ਆਹ ਫਲੇੜੇ ਵਾਲੀ ਕਹਿੰਦੇ ਸੁੱਖੀ।
ਤੇ ਕਬੱਡੀ ਪਾ ਰਹੀ ਹੈ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਦੇਖਾਂਗੇ ਵੀ ਪ੍ਰੀਤ ਮੇਰੇ ਮਿੱਤਰੋ, ਆਓ ਦੇਖਾਂਗੇ ਕਲਿਆਣ ਸੁੱਖੇ ਵਾਲੀ, ਔਰ ਚਾਰਾਂ ਸਟਾਪਰਾਂ ਦੀ ਘੁੰਮਦੀ ਚੈਨ। ਮੈਂ ਬੇਨਤੀ ਕਰੂੰਗਾ ਵੀ ਆਹ ਮੈਚ ਤੋਂ ਬਾਅਦ ਆਪਾਂ ਜਿਹੜੇ ਮੈਚ ਨਿਬੇੜਨੇ ਬਾਈ 65 ਦੇ ਕਰਾਉਣੇ ਆ। ਸਾਗਰ ਬਾਈ, ਲਿਸਟ ਤੇਰੇ ਕੋਲੇ ਆ ਤੇ ਲਿਸਟ ਬੋਲ ਦੇ। ਇਸ ਮੈਚ ਤੋਂ ਬਾਅਦ ਮੇਰੇ ਵਾਲੇ ਮੈਚ ਤੇ ਸਤਨਾਮ ਸ਼ਤੀਰ ਵਾਲਾ ਆ ਜਾਏਗਾ। ਆਓ ਦੇਖਾਂਗੇ ਸਾਹਮਣੇ ਦੋ ਖਿਡਾਰਨਾਂ ਦੇ ਦਰਮਿਆਨ ਲੱਗਦਾ ਜ਼ੋਰ ਮੇਰੇ ਮਿੱਤਰੋ, ਆਓ ਗੁੱਟ ਫੜਿਆ ਵਾਲਾ।
ਕਾਸ਼ੀ ਕਲਾਲ ਵਾਲੀ ਖਿਡਾਰਨ ਕਬੱਡੀ ਪਾਉਂਦੀ ਵਧਦੀ ਜਾ ਰਹੀ ਹੈ। ਬਠਿੰਡੇ ਦੀ ਧਰਤੀ, ਤਲਵੰਡੀ ਸਾਬੋ ਦਾ ਇਲਾਕਾ, ਪਰ ਪੁਆਇੰਟ ਲੈ ਕੇ ਕਾਸ਼ੀ ਭੱਜਦੀ ਹੋਈ। ਬਹੁਤ ਵੱਡੀ ਮਿਹਨਤ ਕੀਤੀ, ਬਹੁਤ ਹੀ ਵਧੀਆ। ਜਿਹੜੇ ਕੋਈ ਵੀ ਖਿਡਾਰੀ ਮਿਹਨਤ ਕਰਦਾ, ਉਹਦੀ ਮਿਹਨਤ ਦਾ ਮੁੱਲ ਪੈਣਾ ਚਾਹੀਦਾ। ਜੇ ਆਪਣਾ ਮੈਚ ਕਰਾਵਾਂਗੇ ਪਿੰਡਾਂ 'ਚ, ਫਿਰ ਬਾਹਰਲੇ ਸੂਬੇ ਦੇ ਕਰਾਉਣੇ ਕੀ ਹੈ? ਇਹਨਾਂ ਦੀਆਂ ਪ੍ਰਾਪਤੀਆਂ ਬਹੁਤ ਵੱਡੀਆਂ। ਲਓ, ਇੱਕ ਪਾਸੇ ਕਹਿੰਦੇ ਵੀ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਲਓ ਸੁੱਖੀ ਆ ਗਈ ਹੈ, ਵੱਡੇ ਭਾਈ ਚੱਕ ਲਾ ਮੈਕ।
ਲਓ ਸੁੱਖੀ ਫਲਵਹਿੜੇ ਵਾਲੀ ਕਹਿੰਦੇ ਕਬੱਡੀ ਪਾ ਰਹੀ ਆ ਖੇਡ ਦੇ ਮੈਦਾਨ ਦੇ ਵਿੱਚ ਕਿ ਧੰਨ ਇਹ ਕੁੜੀਆਂ ਤੇ ਧੰਨ ਇਹਨਾਂ ਦਾ ਜੇਰਾ।
ਬਾਬਲ ਦੇ ਘਰ ਚਾਨਣ ਕਰਕੇ ਫਿਰ ਰੁਸ਼ਨਾਉਣ ਓਪਰਾ ਵਿਹੜਾ। ਬਿਨ ਧੀ ਦੇ ਅਮੜੀ ਨੂੰ ਪੁੱਛੋ, ਜਿਵੇਂ ਦੀਵੇ ਬਾਝ ਹਨੇਰਾ। ਮਾਪੇ ਛੱਡਣੇ ਅੱਤ ਦੇ ਔਖੇ, ਕੁੜੀਏ ਅਸਲੀ ਨਾਂ ਕੁਰਬਾਨੀ ਤੇਰਾ। ਮਾਪੇ ਛੱਡਣੇ ਅੱਤ ਦੇ ਔਖੇ, ਕੁੜੀਏ ਅਸਲੀ ਨਾਂ ਕੁਰਬਾਨੀ ਤੇਰਾ। ਲਓ ਖੁਸ਼ੀ ਕਹਿੰਦੇ ਕਬੱਡੀ ਪਾ ਰਹੀ ਆ ਖੇਡ ਦੇ ਮੈਦਾਨ ਦੇ ਵਿੱਚ। ਦੂਸਰੇ ਪਾਸੇ ਦੇਖਾਂਗੇ ਵੀ ਆਹ ਦੇਖਾਂਗੇ ਟੱਕਰ ਜਿਹੜੀ ਸਿਰੇ ਦੀ ਹੋ ਗਈ। ਕਲਿਆਣ ਸੁੱਖੇ ਵਾਲੀ ਮੁਟਿਆਰ ਨੇ ਐਨ ਕਹਿੰਦੇ ਚੋਟੀ ਦਾ ਜੱਫਾ ਆਹ ਕਹਿੰਦੇ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਲਾਇਆ। ਪੁੱਠੀ ਪੈ ਗਈ ਤੇ ਕਬੱਡੀ ਦੇ ਵਿੱਚ ਪੁੱਠੀ ਦੀ।
ਤੇ ਅਸੀਂ ਤਾਂ ਬੋਲ ਰਹੇ ਮੇਰਾ ਵੀਰ, ਇਹ ਪ੍ਰਬੰਧਕ ਕਮੇਟੀ ਅੱਗੇ ਬੇਨਤੀ ਹੈ, ਇਹ ਆਪਣਾ ਸ਼ਡਿਊਲ ਜਿਹੜਾ ਸੈੱਟ ਕਰ ਲਓ ਮੇਰਾ ਵੀਰ। ਆਹ।